ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਰਿੰਪੀ, ਮੈਂ ਡਾਇਰੈਕਟਰ ਹਾਂ ਬਾਈ ਪ੍ਰੋਫੈਸ਼ਨ। ਇਹ ਸਾਡੇ ਉਸਤਾਦ ਜੀ, ਵੱਡੇ ਭਾਜੀ ਨਿਰਮਲ ਸਿੱਧੂ ਜੀ। ਮੈਂ ਛੋਟਾ ਜਿਹਾ ਸਰਦਾਰ ਜੁੰਡੀ ਵਾਲਾ ਹੁੰਦਾ ਸੀਗਾ, ਉਦੋਂ ਮੈਂ ਇਹਨਾਂ ਨਾਲ ਕੰਮ ਕਰਦਾ ਸੀ। ਗਾਲਾਂ ਵੀ ਖਾਧੀਆਂ, ਕੰਮ ਵੀ ਸਿੱਖਿਆ, ਸਾਰਾ ਕੁਛ।
ਹਾਏ ਹਾਏ ਰੱਬਾ।
ਹਾਂ, ਇਹ ਇੱਕ ਪੰਜਾਬ ਦੀ ਬਹੁਤ ਹੀ ਵਧੀਆ ਵੋਕਲ, ਜਿਹਨੂੰ ਕਹਿੰਦੇ ਕਿ ਵੀ ਗਿਣਤੀ ਦੇ ਨਾਮ ਨੇ ਜਿਹੜੇ ਮੈਨੂੰ ਲੱਗਦੇ ਕਿ ਵੀ ਬਹੁਤ ਵਧੀਆ, ਸਲੀਮ ਸਾਹਿਬ, ਫਿਰੋਜ਼ ਜੀ, ਔਰ ਹੁਣ ਇੱਕ ਸਾਡੇ ਚਲੇ ਗਏ ਨੇ ਬਹੁਤ ਵੱਡੇ ਸੱਜਣ ਸਰਦੂਲ ਜੀ, ਉਹ ਵੀ ਇੱਕ, ਸਾਬਰ ਕੋਟੀ ਸਾਹਿਬ, ਇਹ ਸਾਰੇ ਇਹੋ ਜਿਹੀਆਂ ਆਵਾਜ਼ਾਂ ਸੀਗੀਆਂ, ਇਹ ਮੁਸ਼ਕਲ ਹੀ ਆਉਂਦੀਆਂ ਇੱਕ ਸਦੀ 'ਚ। ਇਹ ਆਵਾਜ਼ ਵੀ ਉਹਨਾਂ ਚੋਂ ਹੀ ਹੈ ਇੱਕ ਬਹੁਤ ਘੈਂਟ ਆਵਾਜ਼।
ਤੇ ਰਿੰਪੀ ਤੇ ਪ੍ਰਿੰਸ ਮੇਰਾ ਛੋਟਾ ਵੀਰ ਹੈ, ਇਹਨਾਂ ਦੇ ਬਾਰੇ ਵੀ ਮੈਂ ਜਿੰਨਾ ਬੋਲ ਲਵਾਂ, ਜਿੰਨਾ ਵੀ ਬੋਲ ਲਵਾਂ, ਉਹ ਤਿਣਕਾ ਹੀ ਹੋਊਗਾ ਇਹ। ਸਾਡੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਮਤਲਬ ਮੈਂ ਕੋਈ ਤਾਰੀਫ ਨਹੀਂ ਕਰ ਰਿਹਾ, ਮੈਂ ਕੋਈ ਸਿਫਤ ਨਹੀਂ ਕਰ ਰਿਹਾ, ਜੋ ਤੁਸੀਂ ਜਾਣਦੇ ਹੋ ਲੋਕ ਸਾਰੇ, ਇਸ ਇੰਡਸਟਰੀ ਦੇ ਵਿੱਚ ਇੱਕ ਐਸਾ ਨਾਮ ਹੈ ਰਿੰਪੀ ਪ੍ਰਿੰਸ, ਵੀ ਇਹ ਕਿਸੇ ਕਹਿੰਦੇ ਨਾ ਵੀ ਕੂੜੇ ਨੂੰ ਵੀ ਹੱਥ ਰੱਖ ਦੇਣ ਨਾ, ਇਹ ਨਾ ਰੇਤ ਨੂੰ ਵੀ ਹੱਥ ਰੱਖ ਦੇਣ ਤਾਂ ਉਹ ਸੋਨਾ, ਉਹ ਗੋਲਡ ਬਣ ਜਾਂਦਾ। ਇੰਨੇ ਕੁ ਸੁਪਰਸਟਾਰ ਕਲਾਕਾਰ ਰਿੰਪੀ ਨੇ ਬਣਾਏ ਆ।
ਅਰੇ ਸਰ,
ਤੇ ਮੈਨੂੰ ਮਾਣ ਇਹ ਹੈ, ਮੈਨੂੰ ਮਾਣ ਹੈ ਕਿ ਅਸੀਂ ਬਹੁਤ ਪੁਰਾਣੇ ਮਿੱਤਰ ਹੈ। ਇਹਨਾਂ ਦੇ ਫਾਦਰ ਸਾਹਿਬ, ਮਾਹੀ ਸਾਹਿਬ, ਮੈਂ ਉਹਨਾਂ ਦੇ ਨਾਲ ਕੰਮ ਕਰਦਾ ਹੁੰਦਾ ਸੀ। ਰਿੰਪੀ ਬਿਲਕੁਲ ਛੋਟਾ ਜਿਹਾ ਹੁੰਦਾ ਸੀ, ਇਹਨੂੰ ਬਿਲਕੁਲ ਮਿਊਜ਼ਿਕ ਬਾਰੇ ਕੋਈ ਨੌਲੇਜ ਨਹੀਂ ਸੀਗੀ ਤੇ ਗਾਲਾਂ ਪੈਂਦੀਆਂ ਹੁੰਦੀਆਂ ਸੀਗੀਆਂ। ਲੇਕਿਨ ਉਸ ਤੋਂ ਬਾਅਦ ਹੌਲੀ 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 ਮਿਊਜ਼ਿਕ ਦੇ ਵਿੱਚ ਆਏ ਔਰ ਅੱਜ ਵੀਡੀਓ ਦੇ ਵਿੱਚ ਆਏ ਹੈ ਤੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਤੇ ਰਿੰਪੀ ਵਰਗਾ ਬੰਦਾ ਮੇਰੇ ਬਾਰੇ ਅਗਰ ਐਦਾਂ ਦੇ ਸ਼ਬਦ ਬੋਲਦਾ ਹੈ ਤੇ ਮੇਰੇ ਲਈ ਬਹੁਤ ਵੱਡਾ ਸਤਿਕਾਰ ਹੈ ਤੇ ਬਹੁਤ ਵੱਡਾ ਅਵਾਰਡ ਹੈ ਮੇਰੇ ਵਾਸਤੇ।
ਅਰੇ ਅਵਾਰਡ ਕਾਹਦਾ ਸਰ?
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਸਰ, ਇਹ ਵਾਹਿਗੁਰੂ ਦੀ ਨੇਮਤ ਹੁੰਦੀ ਹੈ। ਕੋਈ ਵੀ ਬੰਦਾ ਜੋ ਵੀ ਕੰਮ ਕਰਦਾ ਨਾ, ਕ੍ਰੀਏਟੀਵਿਟੀ ਨਾ ਐਕਚੁਅਲੀ ਹਵਾ ਵਾ। ਜੇ ਪਰਮਾਤਮਾ ਨੇ ਤੁਹਾਨੂੰ ਦੇਣੀ ਹੈ ਤੇ ਦੇਣੀ ਹੈ, ਜੇ ਵਾਹਿਗੁਰੂ ਨੇ ਖੋਹ ਲਈ ਤੇ ਕੁਛ ਨਹੀਂ ਹੈ ਤੁਹਾਡੇ ਕੋਲ।
ਕੁਛ ਨਹੀਂ, ਕੁਛ ਨਹੀਂ।
ਸੋ ਇਹ ਤੁਹਾਡੇ ਕੋਲੋਂ ਵਧੀਆ ਚੀਜ਼ ਹੈ।
Thank you ਜੀ, ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਮਿਹਰਬਾਨੀ।
Thank you ਜੀ, ਲਵ you. ਅੱਜ ਕੱਲ੍ਹ ਸੋਸ਼ਲ